ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਇੱਕ ਬੜੀ ਅਣਹੋਣੀ ਘਟਨਾ ਹੋਣ ਜਾ ਰਹੀ ਸੀਗੀ। ਇੱਕ ਸਾਡੇ ਮੰਦਿਰ ਜਿਹੜਾ ਮਾਈ ਕਾ ਤਲਾਬ ਮੰਦਿਰ ਹੈ, ਜਿਹਦੀ ਅੱਗੇ ਵੀ ਭੂ ਮਾਫੀਆ ਨੇ ਬੜੀ ਜ਼ਿਆਦਾ ਉੱਥੇ ਕਬਜ਼ੇ ਕਰ ਚੁੱਕੇ ਨੇ, ਹਜੇ ਵੀ ਉਹ ਬਸ ਨਹੀਂ ਹੋਏ। ਨੁੱਕਰਾਂ ਦੇਖਦੇ ਪਏ ਨੇ ਕਿੱਥੇ ਦੋ ਇੰਚ ਵੀ ਜਗ੍ਹਾ ਮੰਦਿਰ ਦੀ ਬਚੀ ਹੈ ਤਾਂ ਆਪਾਂ ਉਹ 'ਤੇ ਵੀ ਕਬਜ਼ਾ ਕਰ ਲਈਏ। ਅੱਜ ਇੱਕ ਸਾਡੇ ਮੰਦਿਰ ਦੇ ਪਿਛਲਾ ਹਿੱਸਾ, ਜਿੱਥੇ ਆਲਰੇਡੀ ਉੱਥੇ ਮੰਦਿਰ ਬਣਿਆ ਪਿਆ, ਉੱਥੇ ਪੁਰਾਣਾ ਖੂਹ ਹੈ, ਬਕਾਇਦਾ ਬੜਾ ਸੋਹਣਾ ਉੱਥੇ ਡੈਕਰਮ ਬਣਿਆ ਹੋਇਆ, ਉੱਥੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸਰਕਾਰੀ ਆਦੇਸ਼ਾਂ ਦੇ ਨਾਲ। ਕਿਹਾ ਜਾਂਦਾ ਕਿ ਸਰਕਾਰੀ ਆਦੇਸ਼ ਨੇ। ਸਰਕਾਰੀ ਆਦੇਸ਼ ਕੀ ਨੇ? ਕਿ ਇੱਕ ਖਾਲੀ ਪਲਾਟ ਹੈ, ਉੱਥੇ ਉਹਨਾਂ ਨੇ ਰਜਿਸਟਰੀ ਕਰਾਈ ਹੈ, ਉਹਦਾ ਉਹਨਾਂ ਨੇ ਦਖਲ ਦੇਣਾ। ਲੇਕਿਨ ਕਿਤੇ ਨਹੀਂ ਲਿਖਿਆ ਕਿ ਉਹ ਮੰਦਿਰ ਦਾ ਤੁਸੀਂ ਦੇਣਾ। ਮੰਦਿਰ ਦਾ ਕੋਈ ਕੋਈ ਅਦਾਲਤ ਲਿਖ ਕੇ ਦੇ ਹੀ ਨਹੀਂ ਸਕਦੀ ਕਦੀ ਵੀ। ਉਹਨਾਂ ਨੇ ਖਾਲੀ ਪਲਾਟ ਕਿਹਾ ਸੀ, ਆਏ ਨਾ ਉੱਥੇ- ਉੱਥੇ ਬਾਈ ਚਾਂਸ ਆਪਾਂ ਕੀਰਤਨ ਵਗੈਰਾ ਕਰਦੇ ਪਏ ਸੀਗੇ ਤੇ ਉਹ ਜਦੋਂ ਦਰਵਾਜ਼ੇ ਖੜਕੇ ਆ ਤੇ ਉਹ ਬਾਹਰੋਂ ਉਹਦਾ ਨਾ ਨਾਮ ਮਿਟਾ ਰਹੇ ਸੀਗੇ, ਜਿਹੜਾ ਬਾਹਰ ਮਾਈ ਕਾ ਤਲਾਬ ਮੰਦਿਰ ਦਾ ਜਿਹੜਾ ਗੇਟ ਨੰਬਰ ਦੋ ਵਗੈਰਾ ਸਮਥਿੰਗ ਲਿਖਿਆ ਹੋਇਆ ਸੀਗਾ, ਉੱਥੋਂ ਨਾ ਉਹ ਉਹ ਕੀ ਕਹਿੰਦੇ ਆ, ਮ- ਅਹ ਮਿਟਾ ਰਹੇ ਸੀ। ਲੋਕਾਂ ਨੇ ਰੋਕਿਆ ਜਾ ਕੇ ਵੀ ਤੁਸੀਂ ਕਿਉਂ ਐਦਾਂ ਕਰ ਰਹੇ ਹੋ? ਤੇ ਉਹਨਾਂ ਨੇ ਕਹਿੰਦੇ ਜੀ ਆਪਾਂ ਨੇ ਦਖਲ ਦਵਾਉਣ ਆਏ ਆ। ਨਾਲ ਉਹਨਾਂ ਦੇ ਗਰਦੌਰ ਸਾਹਿਬ ਵੀ ਹੈਗੇ ਸੀਗੇ, ਨਾਲ ਹੋਰ ਉਹਨਾਂ ਦੇ ਸਰਕਾਰੀ ਮੁਲਾਜ਼ਮ ਹੈਗੇ ਸੀਗੇ। ਅਸੀਂ ਆਬਜੈਕਸ਼ਨ ਕੀਤਾ ਇਸ ਚੀਜ਼ ਦਾ ਕਿ ਭਈ ਇਹ ਕਿਉਂ ਕਰ ਰਹੇ ਹੋ ਤੁਸੀਂ ਇਦਾਂ? ਸਰਕਾਰੀ ਸਰਕਾਰੀ ਦੇ ਜੋ ਆਰਡਰਸ ਨੇ ਉਹ ਹੈਗੇ ਖਾਲੀ ਪਲਾਟ ਦੇ, ਜਿੱਥੇ ਵੀ ਖਾਲੀ ਪਲਾਟ ਆ ਲੈ ਲਓ ਜਾ ਕੇ, ਅਸੀਂ ਕਿਹੜਾ ਮਨਾ ਕਰਦੇ ਪਏ ਆ ਕੋਈ ਗੱਲ ਨੂੰ, ਲੇਕਿਨ ਸਾਡੇ ਮੰਦਿਰ ਤੇ ਕਬਜ਼ਾ ਕਿੱਥੋਂ ਤੁਸੀਂ ਕਰ ਸਕਦੇ ਹੋ? ਤਾਂ ਸੋ ਇਹ ਚੀਜ਼ ਨੂੰ ਸਮਝਿਆ ਉਹਨਾਂ ਨੇ ਔਰ ਉਹਨਾਂ ਨੂੰ ਉਹਨਾਂ ਨੇ ਵੀ ਅਹਿਸਾਸ ਕੀਤਾ ਕਿ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਕਿ ਇਹ ਮੰਦਿਰ ਹੈਗਾ ਵਾ। ਸਾਨੂੰ ਇਹਨਾਂ ਨੇ ਜੋ ਅ, ਮਾਲਕਾਂ ਨੇ ਮਾਲਕਾਂ ਨੂੰ ਜਦੋਂ ਪੁੱਛਿਆ ਵੀ ਤੁਸੀਂ ਇਹ ਮੰਦਿਰ ਦੀ ਰਜਿਸਟਰੀ ਕਹਿੰਦੇ ਕਰਵਾ ਲਈ, ਕਿੱਦਾਂ ਕਰਵਾ ਲਈ ਦੀ? ਕਹਿੰਦੇ ਆਪਾਂ ਦੇਖਿਆ ਹੀ ਨਹੀਂ ਕਿ ਮੰਦਿਰ ਹੈ ਪਿੱਛੇ, ਅਸੀਂ ਤਾਂ ਸਿਰਫ ਫਰੰਟ ਦੇਖਿਆ ਸੀਗਾ, ਫਰੰਟ ਦੇ ਆਪਾਂ ਕਰਵਾ ਲਈ, ਜਦ ਕਿ ਪਿਛਲੇ ਪਾਸੇ ਮੰਦਿਰ ਹੈ, ਮੰਦਿਰ ਤੇ ਦੇਖਿਆ ਹੀ ਨਹੀਂ ਕਹਿੰਦੇ ਅਸੀਂ। ਇੱਦਾਂ ਹੁੰਦਾ ਕਦੀ ਕਿ ਕੋਈ ਮੰਦਿਰ ਹੋਏ ਉਹਨੂੰ ਕੋਈ ਬਿਨਾਂ ਦੇਖੇ ਜਾਂ ਕਿਸੇ ਨੇ ਕੋਈ ਜਗ੍ਹਾ ਪਰਚੇਜ਼ ਕਰਨੀ ਹੋਏ ਤੇ ਬਿਨਾਂ ਦੇਖੇ ਕੋਈ ਪਰਚੇਜ਼ ਕਰ ਲੇਗਾ? ਸੋ ਇਹ ਬੜੀ ਤਗੜੀ ਧਾਂਦਲੀ ਹਜੇ ਵੀ ਸਾਡੇ ਮੰਦਿਰ ਨਾਲ ਕੀਤੀ ਜਾ ਰਹੀ ਹੈ। ਔਰ ਇੱਥੇ ਅ, ਸਮਝ ਲਓ ਕਿ ਆਪਣੀ ਅ, ਇਸ ਸਰਕਾਰ ਦੇ ਜੋ ਇਸ ਤਰ੍ਹਾਂ ਮਾਹੌਲ ਚੱਲ ਰਹੇ ਨੇ, ਸਾਨੂੰ ਹਿੰਦੂਆਂ ਨੂੰ ਤਾਂ ਦਬਾਇਆ ਤੇ ਜਾ ਹੀ ਰਿਹਾ ਵਾ, ਪਰ ਸਾਡੇ ਮੰਦਿਰਾਂ ਨੂੰ ਸੁਰੱਖਿਅਤ ਨਹੀਂ ਕੀਤਾ ਜਾ ਰਿਹਾ। ਤਾਂ ਸੋ ਮੇਰੀ ਹੱਥ ਜੋੜ ਕੇ ਪੂਰੇ ਸ਼ਹਿਰ ਅੱਗੇ ਨਿਵਾ- ਅ, ਅ, ਬੇਨਤੀ ਹੈ ਔਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਡੇ ਮੰਦਿਰ ਵੱਲ ਕੋਈ ਨਾ ਚੁੱਕ ਕੇ ਦੇਖੇ, ਕੋਈ ਵੀ ਇਧਰ ਅੱਖ ਨਾ ਚੁੱਕੇ, ਨਹੀਂ ਤਾਂ ਬਿਲੀਵ ਕਰੋ ਅਸੀਂ ਬੜਾ ਬੁਰਾ ਹਸ਼ਰ ਕਰਾਂਗੇ। ਕਾਰਨ ਹੈ ਕਿ ਸਾਡੀ ਹਿੰਦੂਆਂ ਦੀ ਆਸਥਾ ਆਸਥਾ ਨੂੰ ਬਾਰ-ਬਾਰ ਠੇਸ ਨਾ ਪਹੁੰਚਾਈ ਜਾਏ, ਬਾਰ-ਬਾਰ ਇਹਨਾਂ ਖਿਲਵਾੜ ਨਾ ਕੀਤਾ ਜਾਵੇ। ਸਾਰੇ ਹਿੰਦੂ ਸੰਗਠਨ, ਅੱਜ ਕੋਈ ਪੰਜ ਛੇ ਹਿੰਦੂ ਸੰਗਠਨ ਇਕੱਠੇ ਸੀਗੇ, ਲੇਕਿਨ ਫਰਦਰ ਅਸੀਂ ਪੂਰੇ ਪੰਜਾਬ ਚੋਂ ਸਾਡੇ ਜਿੰਨੇ ਹਿੰਦੂ ਸੰਗਠਨ ਨੇ ਸਭ ਇਕੱਤਰਿਤ ਕਰਾਂਗੇ ਮਾਈ ਕਾ ਤਲਾਬ ਮੰਦਿਰ ਦੇ ਵਿੱਚ। ਔਰ ਇਹਦੀ ਹੁਣ ਜਿਹੜੀਆਂ ਆਲਰੇਡੀ ਰਜਿਸਟਰੀਆਂ ਜਿਹੜੀਆਂ ਜਾਲੀ ਹੋਈ ਦੀਆਂ ਵਾ, ਜਿਨ੍ਹਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਮੇਟੀ ਵੀ ਫਾਈਟ ਕਰ ਰਹੀ ਸੀ, ਪਤਾ ਨਹੀਂ ਕਰ ਰਹੀ ਕਿ ਕੀ ਨਹੀਂ ਕਰ ਰਹੀ, ਲੇਕਿਨ ਜਿਹੜੀ ਸੰਘਰਸ਼ ਕਮੇਟੀ ਹੁਣ ਅਸੀਂ ਤਿਆਰ ਕੀਤੀ ਹੈ, ਅਸੀਂ ਸਾਰੀ ਰਜਿਸਟਰੀਆਂ ਦੇ ਖਿਲਾਫ ਜਿਹੜਾ ਵਾ ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ ਔਰ ਇਹਨਾਂ ਨੂੰ ਚੈਲੰਜ ਕਰਾਂਗੇ ਆਪਾਂ ਕੋਰਟ ਦੇ ਵਿੱਚ ਕਿ ਇਹ ਰਜਿਸਟਰੀਆਂ ਚੈੱਕ ਕਰੋ ਔਰ ਜਿਹੜਾ ਕਰਨ ਵਾਲਾ ਵਾ ਉਹ ਕਿਸ ਬਿਹਾਫ ਤੇ ਉੱਪਰ ਰਜਿਸਟਰੀਆਂ ਕਰੀ ਜਾਂਦਾ ਪਿਆ। ਇਹ ਦੋ ਲੱਖ ਰੁਪਏ ਦੇ ਕੇ ਪੰਜਾਹ ਪੰਜਾਹ ਲੱਖ ਦੀ ਜਗ੍ਹਾ ਦੇ ਉੱਤੇ ਜਾ ਕੇ ਰਜਿਸਟਰੀਆਂ ਕਰਵਾ ਕੇ ਆਉਂਦੇ ਪਏ ਨੇ। ਇਹ ਕਿੱਦਾਂ ਹੁੰਦੀਆਂ ਪਈਆਂ ਨੇ? ਉਹਨਾਂ ਕੋਲ ਕੀ ਅਧਿਕਾਰ ਹੈ? ਜਿਹੜੇ ਵੀ ਬੰਦੇ ਇਹਨਾਂ ਦੇ ਨਾਲ ਰਲ ਕੇ ਇੱਥੇ ਕਬਜ਼ਾ ਕਰਨਾ ਚਾਹੁੰਦੇ ਨੇ, ਬਚਾਅ ਕਰ ਲਿਓ ਆਪਣਾ, ਹੁਣ ਨਹੀਂ ਜੇ ਤੁਹਾਡਾ।